ਸ਼ੰਭੂ ਬਾਰਡਰ ਤੇ ਇਸ ਵਕਤ ਸਥਿਤੀ ਤਣਾਅਪੂਰਵਕ ਆ। ਕਿਸਾਨ ਅਤੇ ਹਰਿਆਣਾ ਸਰਕਾਰ ਆਮਨੋ ਸਾਹਮਣੇ ਹੋਈ ਆ। ਹਰਿਆਣਾ ਸਰਕਾਰ ਵੱਲੋਂ ਕਿਸਾਨਾਂ ਨੂੰ ਰੋਕਣ ਦੇ ਲਈ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਪਰ ਨਾਲ ਦੀ ਨਾਲ ਕਿਸਾਨਾਂ ਵੱਲੋਂ ਵੀ ਕਮਰ ਕੱਸ ਲਿੱਤੀ ਗਈ ਹੈ, ਉਹਨਾਂ ਵੱਲੋਂ ਵੀ ਪੂਰੀ ਤਿਆਰੀ ਕਰ ਲਿੱਤੀ ਗਈ ਆ। ਦੱਸ ਦਿੰਦੇ ਕਿ ਕਿਸਾਨਾਂ ਨੇ ਇੱਕ JCB ਖਾਸ ਤਿਆਰ ਕੀਤੀ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਤਾਂ ਅਥਰੂ ਗੈਸ ਦੇ ਗੋਲੇ ਦਾ ਕੋਈ ਅਸਰ ਨਾ ਹੋਵੇ, ਗੋਲੀਆਂ ਦਾ ਕੋਈ ਅਸਰ ਨਾ ਹੋਵੇ, ਇਸ ਕਰਕੇ ਇਸ ਦੇ ਚਾਰੋਂ ਤਰਫ ਜਿਹੜੇ ਆ ਲੋਹੇ ਦੇ ਐਂਗਲ ਲਗਾਏ ਜਾ ਰਹੇ ਨੇ, ਜਾਲੀਆਂ ਲਗਾਈਆਂ ਜਾ ਰਹੀਆਂ ਨੇ। ਤਾਂ ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਲਗਾਤਾਰ ਜਿਹੜੀ ਆ ਗੋਲਾਬਾਰੀ ਜਿਹੜੀ ਆ ਸ਼ੰਭੂ ਬਾਰਡਰ ਤੇ ਹੋ ਰਹੀ ਆ। ਤਾਂ ਉਸ ਦੌਰਾਨ 100 ਤੋਂ ਵੱਧ ਕਿਸਾਨ ਜਿਹੜੇ ਨੇ ਉਹ ਜ਼ਖਮੀ ਵੀ ਹੋ ਚੁੱਕੇ ਨੇ। ਤਾਂ ਹੁਣ ਕਿਸਾਨਾਂ ਨੇ ਵੀ ਆਪਣੀ ਕਮਰ ਕੱਸ ਲਿੱਤੀ ਆ, ਸਰਕਾਰ ਦੇ ਨਾਲ ਆਮਨੋ ਸਾਹਮਣੇ ਹੋਣ ਦੇ ਲਈ ਇੱਕ JCB ਤਿਆਰ ਕੀਤੀ ਆ। ਹੁਣ ਇਹ JCB ਸ਼ੰਭੂ ਬਾਰਡਰ ਤੇ ਜਾਵੇਗੀ ਤਾਂ ਰਸਤਾ ਜਿਹੜਾ ਵਾ ਇਸ ਦੇ ਰਾਹੀਂ ਖੋਲ੍ਹਿਆ ਜਾਵੇਗਾ ਔਰ ਕਿਸਾਨ ਅੱਗੇ ਜਿਹੜੇ ਆ ਦਿੱਲੀ ਵੱਲ ਭੇਜੇ ਜਾਣਗੇ। ਤਾਂ ਹੁਣ ਇਹ ਤਸਵੀਰਾਂ ਦੇ ਵਿੱਚ ਇੱਕ ਜਿਹੜੀ ਖਾਸ ਤਸਵੀਰ ਤੁਹਾਨੂੰ ਦਿਖਾ ਰਹੇ ਆ, ਇਹ JCB ਖਾਸ ਤਿਆਰ ਕਰ ਲਿੱਤੀ ਗਈ ਆ। ਤਾਂ ਹੁਣ ਇਹਦੇ ਚਾਰੋਂ ਤਰਫ ਜਿਹੜੇ ਨੇ ਐਂਗਲ ਲਗਾ ਦਿੱਤੇ ਗਏ ਨੇ ਲੋਹੇ ਦੇ ਅਤੇ ਇਹ ਜਾਲੀਆਂ ਵਾਲੇ ਐਂਗਲ ਨੇ, ਤਾਂ ਕਿ ਇਹਦੇ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਅਸਰ ਨਾ ਪਵੇ, ਨਾ ਹੀ ਕੋਈ ਗੋਲੇ ਦਾ ਤੇ ਨਾ ਹੀ ਕੋਈ ਗੋਲੀ ਦਾ। ਤਾਂ ਇਹ ਤਿਆਰ ਜਿਹੜੀ JCB ਕੀਤੀ ਜਾ ਰਹੀ ਆ। ਤਾਂ ਹੁਣ ਇਹ ਦਿੱਲੀ ਜਿਹੜਾ ਸ਼ੰਭੂ ਬਾਰਡਰ ਆ ਉੱਥੇ ਜਾਵੇਗੀ, ਰਸਤਾ ਜਿਹੜਾ ਵਾ ਕਲੀਅਰ ਕਰੇਗੀ। ਇਸ ਦੇ ਨਾਲ ਜੋ ਉੱਥੇ ਪੱਥਰ ਨੇ, ਜੋ ਅੱਗੇ ਬੈਰੀਕੇਡਿੰਗ ਕੀਤੀ ਗਈ ਹੈ, ਉਸ ਨੂੰ ਹਟਾਇਆ ਜਾਵੇਗਾ। ਤਾਂ ਇਹ ਪੂਰੀ ਤਰ੍ਹਾਂ ਹੁਣ ਕਿਸਾਨਾਂ ਵੱਲੋਂ ਤਿਆਰ ਕਰ ਲਿੱਤੀ ਗਈ। ਦੱਸਦੀ ਕਿ ਨਵਦੀਪ, ਜਿਨ੍ਹਾਂ ਨੇ ਵਾਟਰ ਕੈਨਨ ਦਾ ਮੂੰਹ ਮੋੜ ਦਿੱਤਾ ਸੀ ਪਿਛਲੇ ਕਿਸਾਨ ਅੰਦੋਲਨ ਦੌਰਾਨ, ਉਹਨਾਂ ਦੀ ਟੀਮ ਵੱਲੋਂ ਇਹ ਮਸ਼ੀਨ ਜਿਹੜੀ ਆ ਪੂਰੀ ਤਿਆਰ ਕਰਾਈ ਜਾ ਰਹੀ ਆ। ਕੁਝ ਹੀ ਸਮੇਂ ਬਾਅਦ ਇਹ ਸ਼ੰਭੂ ਬਾਰਡਰ ਤੇ ਜਿਹੜੀ ਆ ਮਸ਼ੀਨ ਜਾਵੇਗੀ। ਤਾਂ ਇਹ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਇੱਕ ਵਾਰ ਫਿਰ ਦੱਸ ਦਿੰਦੇ ਹਾਂ, ਸਥਿਤੀ ਤਣਾਅਪੂਰਵਕ ਆ। ਤਾਂ ਕਿਸਾਨਾਂ ਨੇ ਵੀ ਹੁਣ ਇੱਕ ਜੁਗਾੜ ਜਿਹੜਾ ਵਾ ਆਪਣਾ ਤਿਆਰ ਕਰ ਲਿੱਤਾ ਵਾ, ਇਸ ਤਰ੍ਹਾਂ ਦੀ JCB ਤਿਆਰ ਕੀਤੀ ਗਈ ਆ। ਉੱਥੇ ਵੀ ਦੱਸ ਦਿੰਦੇ ਕਿ ਕਿਸਾਨ ਲਗਾਤਾਰ ਅੱਗੇ ਵਧਣ ਦੇ ਲਈ ਸੰਘਰਸ਼ ਵੀ ਕਰ ਰਹੇ ਨੇ। ਪਤੰਗਬਾਜ਼ੀ ਕੀਤੀ ਜਾ ਰਹੀ ਹੈ ਤਾਂ ਕਿ ਡਰੋਨ ਨੂੰ ਰੋਕਿਆ ਜਾ ਸਕੇ। ਹੋਰ ਕਈ ਤਰ੍ਹਾਂ ਦੇ ਉਪਰਾਲੇ ਜਿਹੜੇ ਨੇ ਕੀਤੇ ਜਾ ਰਹੇ ਨੇ, ਪਰ ਕਿਸਾਨ ਅੱਗੇ ਨਹੀਂ ਵੱਧ ਪਾ ਰਹੇ ਨੇ ਕਿਉਂਕਿ ਅਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਲਗਾਤਾਰ ਵਰ੍ਹਾਏ ਜਾ ਰਹੇ ਨੇ। 100 ਤੋਂ ਵੱਧ ਕਿਸਾਨ ਜ਼ਖਮੀ ਆ। ਤਾਂ ਹੁਣ ਕਿਸਾਨ ਅੱਗੇ ਵਧਣ ਦੇ ਲਈ ਇਸ ਤਰ੍ਹਾਂ ਦੇ ਉਪਰਾਲੇ ਕਰ ਰਿਹਾ ਵਾ। JCB ਨੂੰ ਖਾਸ ਤਰੀਕੇ ਨਾਲ ਤਿਆਰ ਕੀਤਾ ਜਾ ਰਿਹਾ ਤਾਂ ਕਿ ਰਸਤਾ ਜਿਹੜਾ ਵਾ ਅੱਗੇ ਕਲੀਅਰ ਕੀਤਾ ਜਾਵੇ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਬੈਂਦੂ, jagbani ਟੀਵੀ। ਸ਼ੰਭੂ ਬਾਰਡਰ ਤੇ ਇਸ ਵਕਤ ਸਥਿਤੀ ਤਣਾਅਪੂਰਵਕ ਆ। ਕਿਸਾਨ ਅਤੇ ਹਰਿਆਣਾ ਸਰਕਾਰ ਆਮਨੋ ਸਾਹਮਣੇ ਹੋਈ ਆ। ਹਰਿਆਣਾ ਸਰਕਾਰ ਵੱਲੋਂ ਕਿਸਾਨਾਂ ਨੂੰ ਰੋਕਣ ਦੇ ਲਈ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਪਰ ਨਾਲ ਦੀ ਨਾਲ ਕਿਸਾਨਾਂ ਵੱਲੋਂ ਵੀ ਕਮਰ ਕੱਸ ਲਿੱਤੀ ਗਈ ਹੈ, ਉਹਨਾਂ ਵੱਲੋਂ ਵੀ ਪੂਰੀ ਤਿਆਰੀ ਕਰ ਲਿੱਤੀ ਗਈ ਆ। ਦੱਸ ਦਿੰਦੇ ਕਿ ਕਿਸਾਨਾਂ ਨੇ ਇੱਕ JCB ਖਾਸ ਤਿਆਰ ਕੀਤੀ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਤਾਂ ਅਥਰੂ ਗੈਸ ਦੇ ਗੋਲੇ ਦਾ ਕੋਈ ਅਸਰ ਨਾ ਹੋਵੇ, ਗੋਲੀਆਂ ਦਾ ਕੋਈ ਅਸਰ ਨਾ ਹੋਵੇ, ਇਸ ਕਰਕੇ ਇਸ ਦੇ ਚਾਰੋਂ ਤਰਫ ਜਿਹੜੇ ਆ ਲੋਹੇ ਦੇ ਐਂਗਲ ਲਗਾਏ ਜਾ ਰਹੇ ਨੇ, ਜਾਲੀਆਂ ਲਗਾਈਆਂ ਜਾ ਰਹੀਆਂ ਨੇ। ਤਾਂ ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਲਗਾਤਾਰ ਜਿਹੜੀ ਆ ਗੋਲਾਬਾਰੀ ਜਿਹੜੀ ਆ ਸ਼ੰਭੂ ਬਾਰਡਰ ਤੇ ਹੋ ਰਹੀ ਆ। ਤਾਂ ਉਸ ਦੌਰਾਨ 100 ਤੋਂ ਵੱਧ ਕਿਸਾਨ ਜਿਹੜੇ ਨੇ ਉਹ ਜ਼ਖਮੀ ਵੀ ਹੋ ਚੁੱਕੇ ਨੇ। ਤਾਂ ਹੁਣ ਕਿਸਾਨਾਂ ਨੇ ਵੀ ਆਪਣੀ ਕਮਰ ਕੱਸ ਲਿੱਤੀ ਆ, ਸਰਕਾਰ ਦੇ ਨਾਲ ਆਮਨੋ ਸਾਹਮਣੇ ਹੋਣ ਦੇ ਲਈ ਇੱਕ JCB ਤਿਆਰ ਕੀਤੀ ਆ। ਹੁਣ ਇਹ JCB ਸ਼ੰਭੂ ਬਾਰਡਰ ਤੇ ਜਾਵੇਗੀ ਤਾਂ ਰਸਤਾ ਜਿਹੜਾ ਵਾ ਇਸ ਦੇ ਰਾਹੀਂ ਖੋਲ੍ਹਿਆ ਜਾਵੇਗਾ ਔਰ ਕਿਸਾਨ ਅੱਗੇ ਜਿਹੜੇ ਆ ਦਿੱਲੀ ਵੱਲ ਭੇਜੇ ਜਾਣਗੇ। ਤਾਂ ਹੁਣ ਇਹ ਤਸਵੀਰਾਂ ਦੇ ਵਿੱਚ ਇੱਕ ਜਿਹੜੀ ਖਾਸ ਤਸਵੀਰ ਤੁਹਾਨੂੰ ਦਿਖਾ ਰਹੇ ਆ, ਇਹ JCB ਖਾਸ ਤਿਆਰ ਕਰ ਲਿੱਤੀ ਗਈ ਆ। ਤਾਂ ਹੁਣ ਇਹਦੇ ਚਾਰੋਂ ਤਰਫ ਜਿਹੜੇ ਨੇ ਐਂਗਲ ਲਗਾ ਦਿੱਤੇ ਗਏ ਨੇ ਲੋਹੇ ਦੇ ਅਤੇ ਇਹ ਜਾਲੀਆਂ ਵਾਲੇ ਐਂਗਲ ਨੇ, ਤਾਂ ਕਿ ਇਹਦੇ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਅਸਰ ਨਾ ਪਵੇ, ਨਾ ਹੀ ਕੋਈ ਗੋਲੇ ਦਾ ਤੇ ਨਾ ਹੀ ਕੋਈ ਗੋਲੀ ਦਾ। ਤਾਂ ਇਹ ਤਿਆਰ ਜਿਹੜੀ JCB ਕੀਤੀ ਜਾ ਰਹੀ ਆ। ਤਾਂ ਹੁਣ ਇਹ ਦਿੱਲੀ ਜਿਹੜਾ ਸ਼ੰਭੂ ਬਾਰਡਰ ਆ ਉੱਥੇ ਜਾਵੇਗੀ, ਰਸਤਾ ਜਿਹੜਾ ਵਾ ਕਲੀਅਰ ਕਰੇਗੀ। ਇਸ ਦੇ ਨਾਲ ਜੋ ਉੱਥੇ ਪੱਥਰ ਨੇ, ਜੋ ਅੱਗੇ ਬੈਰੀਕੇਡਿੰਗ ਕੀਤੀ ਗਈ ਹੈ, ਉਸ ਨੂੰ ਹਟਾਇਆ ਜਾਵੇਗਾ। ਤਾਂ ਇਹ ਪੂਰੀ ਤਰ੍ਹਾਂ ਹੁਣ ਕਿਸਾਨਾਂ ਵੱਲੋਂ ਤਿਆਰ ਕਰ ਲਿੱਤੀ ਗਈ। ਦੱਸ ਦਈਏ ਕਿ ਨਵਦੀਪ, ਜਿਨ੍ਹਾਂ ਨੇ ਵਾਟਰ ਕੈਨਨ ਦਾ ਮੂੰਹ ਮੋੜ ਦਿੱਤਾ ਸੀ ਪਿਛਲੀ ਕਿਸਾਨ ਅੰਦੋਲਨ ਦੌਰਾਨ, ਉਹਨਾਂ ਦੀ ਟੀਮ ਵੱਲੋਂ ਇਹ ਮਸ਼ੀਨ ਜਿਹੜੀ ਆ ਪੂਰੀ ਤਿਆਰ ਕਰਾਈ ਜਾ ਰਹੀ ਆ। ਕੁਝ ਹੀ ਸਮੇਂ ਬਾਅਦ ਇਹ ਸ਼ੰਭੂ ਬਾਰਡਰ ਤੇ ਜਿਹੜੀ ਇਹ ਮਸ਼ੀਨ ਜਾਵੇਗੀ। ਤਾਂ ਇਹ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਇੱਕ ਵਾਰ ਫਿਰ ਦੱਸ ਦਿੰਦੇ ਹਾਂ, ਸਥਿਤੀ ਤਣਾਅਪੂਰਵਕ ਆ। ਤਾਂ ਕਿਸਾਨਾਂ ਨੇ ਵੀ ਹੁਣ ਇੱਕ ਜੁਗਾੜ ਜਿਹੜਾ ਵਾ ਆਪਣਾ ਤਿਆਰ ਕਰ ਲਿੱਤਾ ਵਾ, ਇਸ ਤਰ੍ਹਾਂ ਦੀ JCB ਤਿਆਰ ਕੀਤੀ ਗਈ ਆ। ਉੱਥੇ ਵੀ ਦੱਸ ਦਿੰਦੇ ਕਿ ਕਿਸਾਨ ਲਗਾਤਾਰ ਅੱਗੇ ਵਧਣ ਦੇ ਲਈ ਸੰਘਰਸ਼ ਵੀ ਕਰ ਰਹੇ ਨੇ। ਪਤੰਗਬਾਜ਼ੀ ਕੀਤੀ ਜਾ ਰਹੀ ਹੈ ਤਾਂ ਕਿ ਡਰੋਨ ਨੂੰ ਰੋਕਿਆ ਜਾ ਸਕੇ। ਹੋਰ ਕਈ ਤਰ੍ਹਾਂ ਦੇ ਉਪਰਾਲੇ ਜਿਹੜੇ ਨੇ ਕੀਤੇ ਜਾ ਰਹੇ ਨੇ, ਪਰ ਕਿਸਾਨ ਅੱਗੇ ਨਹੀਂ ਵੱਧ ਪਾ ਰਹੇ ਨੇ ਕਿਉਂਕਿ ਅਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਲਗਾਤਾਰ ਵਰ੍ਹਾਏ ਜਾ ਰਹੇ ਨੇ। 100 ਤੋਂ ਵੱਧ ਕਿਸਾਨ ਜ਼ਖਮੀ ਆ। ਤਾਂ ਹੁਣ ਕਿਸਾਨ ਅੱਗੇ ਵਧਣ ਦੇ ਲਈ ਇਸ ਤਰ੍ਹਾਂ ਦੇ ਉਪਰਾਲੇ ਕਰ ਰਿਹਾ ਵਾ। JCB ਨੂੰ ਖਾਸ ਤਰੀਕੇ ਨਾਲ ਤਿਆਰ ਕੀਤਾ ਜਾ ਰਿਹਾ ਤਾਂ ਕਿ ਰਸਤਾ ਜਿਹੜਾ ਵਾ ਅੱਗੇ ਕਲੀਅਰ ਕੀਤਾ ਜਾਵੇ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਬੈਂਦੂ, Jagbani ਟੀਵੀ।